ਭਰਾਵਾਂ ਨੂੰ ਬੇਨਤੀ ਆ, ਗੇਟ ਛੱਡ ਦਿਓ ਯਾਰ, ਆ ਜਾਓ ਇੱਧਰ, ਆ ਜਾਓ, ਆ ਜਾਓ ਇੱਧਰ, ਆ ਜਾਓ, ਸਾਹਮਣੇ ਆ ਜਾਓ ਸਾਰੇ। ਦੇਖੋ, ਅੰਦਰ ਆਪਣੀ ਗੱਲਬਾਤ ਚੱਲੀ ਆ। ਡੀਐਸਪੀ ਸਾਹਿਬ ਸਮਾਣੇ ਤੋਂ ਆਏ ਨੇ, ਐਸਐਚਓ ਸਾਹਿਬ ਸਦਰ ਸਮਾਣਾ ਤੋਂ ਆਏ ਨੇ। ਉਰੇ ਵਾਲੇ ਐਸਐਚਓ ਸਾਹਿਬ ਅੱਜ ਹੈ ਨਹੀਂ, ਛੁੱਟੀ ਤੇ ਨੇ। ਆਪਣੀ ਗੱਲਬਾਤ ਹੋਈ ਆ ਅੰਦਰ, ਇਹਨਾਂ ਨੇ ਉਹਨਾਂ ਧਾਰਾਵਾਂ 'ਚ ਵਾਧਾ ਕਰਕੇ 307 ਵੀ ਲਾਤੀ, 452 ਵੀ ਲਾਤੀ। ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਗ੍ਰਿਫਤਾਰੀ ਵਾਲਾ ਦੱਸੋ। ਉਹ ਸਾਡੀ ਗੱਲਬਾਤ ਹੋਈ ਆ, ਕਿਉਂਕਿ ਡਾਕਟਰ ਇੱਕ ਵਾਰ ਇਹ ਡਾਕਟਰ ਸਾਹਿਬ ਕੋਲੇ ਜਾਣਗੇ ਅਮਰ 'ਚ। ਇਹਨਾਂ ਨੂੰ ਕਿਹਾ ਕੱਲ੍ਹ ਨੂੰ ਵਗ ਜਾਓ, ਪਰਸੋਂ ਨੂੰ ਵਗ ਜਾਓ। ਇਹਨਾਂ ਨੇ ਆਪਾਂ ਨੂੰ ਕਿਹਾ ਹੈਗਾ ਵੀ ਸਾਨੂੰ ਇੱਕ ਹਫ਼ਤਾ ਸੋਮਵਾਰ ਤੱਕ ਦਾ ਗ੍ਰਿਫਤਾਰੀ ਵਾਸਤੇ। ਆਪਾਂ ਉੱਪਰ ਵੀ ਗੱਲ ਕੀਤੀ ਆ ਆਪਣੇ ਆਗੂਆਂ ਨਾਲ। ਇਸ ਕਰਕੇ ਆਹ FIR ਦੀ ਨਕਲ ਆ ਜਿਹੜੀ ਉਹਦੀ DDR ਦੀ, FIR ਪਹਿਲਾਂ ਕੱਟੀ ਹੋਈ ਆ, 307 ਤੇ 452। ਐਸਐਚਓ ਸਾਹਿਬ ਆਉਣਗੇ, ਡੀਐਸਪੀ ਸਾਹਿਬ ਨਾਲ ਖੜ੍ਹੇ ਨੇ, ਇਹ ਆਪਾਂ ਨੂੰ ਵਿਸ਼ਵਾਸ ਦਿਵਾਉਣਗੇ ਵੀ ਗ੍ਰਿਫਤਾਰੀ ਵਾਲਾ ਜਿਹੜਾ ਆਪਣੇ ਨਾਲ ਵਾਅਦਾ ਕੀਤਾ ਵੀ ਸੋਮਵਾਰ ਤੱਕ, ਅਗਲੇ ਤੱਕ ਗ੍ਰਿਫਤਾਰੀ ਆ, ਉਹ ਬੇਨਤੀ ਆ ਕਿ ਐਸਐਚਓ ਸਾਹਿਬ ਤੁਹਾਨੂੰ ਭਰੋਸਾ ਦਿਵਾਉਣ। ਆਓ ਜੀ।
ਹੈਲੋ, ਸਾਰੇ ਸਤਿਕਾਰਯੋਗ ਭਰਾਵਾਂ ਨੂੰ ਤੇ ਭੈਣਾਂ ਨੂੰ ਤੇ ਜਿੰਨੇ ਮੇਰੇ ਵੀਰ ਖੜ੍ਹੇ ਨੇਗੇ ਸਾਰਿਆਂ ਨੂੰ ਮੈਂ ਇੱਕੋ ਉਹ ਕਰਦਾ, ਪ੍ਰਧਾਨ ਜੀ ਹੋਰਾਂ ਨਾਲ ਤੇ ਮੇਰੇ ਮਾਣਯੋਗ ਡੀਐਸਪੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ। ਜੋ ਇਹਨਾਂ ਨੇ ਕਿਹਾ, ਸਾਨੂੰ ਦੱਸਿਆ, ਜੋ ਕੇਸ ਦੇ ਸੰਬੰਧ ਅਸੀਂ ਤਰਤੀਮਾ ਬਿਆਨ ਲਿਖ ਕੇ ਅਸੀਂ ਜੋ ਮੁਕੱਦਮੇ ਦਾ ਜੁਰਮ ਦੇ ਵਿੱਚ ਵਾਧਾ ਕਰ ਦਿੱਤਾ ਤੇ ਬਾਕੀ ਸਾਡੀ ਤਫਤੀਸ਼ ਜਾਰੀ ਆ ਤੇ ਜਲਦੀ ਤੋਂ ਜਲਦੀ ਅਸੀਂ ਇੱਕ ਹਫ਼ਤੇ ਦੇ ਵਿੱਚ ਇਹਨਾਂ ਤੋਂ ਟਾਈਮ ਮੰਗਿਆ, ਅਸੀਂ ਦੋਸ਼ੀਆਂ ਨੂੰ ਫੜ ਕੇ ਅਸੀਂ ਅਰੈਸਟ ਕਰ ਲਾਂਗੇ।
ਠੀਕ ਆ, ਧੰਨਵਾਦ। ਠੀਕ ਆ ਭਰਾਵੋ, ਧੰਨਵਾਦ ਤੁਹਾਡਾ। ਬਹਿ ਜਾਓ। ਆਪਣੇ ਆਗੂਆਂ ਨੇ, ਆਪਣੇ ਜ਼ਿਲ੍ਹਾ ਪ੍ਰਧਾਨ ਨੇ ਵੀ ਤੁਹਾਡੇ ਨਾਲ ਗੱਲ ਕਰਨੀ ਆ। ਇਸ ਕਰਕੇ ਭਰੋਸਾ ਤਾਂ ਦੇਤਾ ਭਰਾਵੋ, ਇਹਨਾਂ ਦੇ ਭਰੋਸਿਆਂ ਦਾ ਆਪਾਂ ਨੂੰ ਪਤਾ, ਆਪਾਂ ਬੈਠੇ ਆ 4 ਦਿਨਾਂ ਦਾ ਕਿਸੇ ਨੇ ਪੁੱਛਿਆ ਨਹੀਂ, ਜਦੋਂ ਗੇਟ ਘੇਰ ਲਿਆ ਉਦੋਂ ਆਏ ਨੇ। ਗ੍ਰਿਫਤਾਰੀ ਵਾਲੇ ਵੀ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਵੀ ਇਹ ਆਪਾਂ ਨੂੰ ਬਿੱਟ ਲਾਉਣਾ ਪਊਗਾ, ਇਹਦੇ ਵਾਸਤੇ ਤਿਆਰੀ ਰੱਖੋ, ਉਦੋਂ ਪਹਿਲਾਂ ਕਰ ਲੈਣਗੇ ਤਾਂ ਠੀਕ ਆ। ਇਸ ਕਰਕੇ ਉਧਰੋਂ ਸੰਗਰੂਰ ਐਸਐਸਪੀ ਸਾਹਿਬ ਨਾਲ ਸਾਡੀ ਮੀਟਿੰਗ ਰੱਖੀ ਆ, 4 ਵਜੇ ਦਾ ਟਾਈਮ ਸੀਗਾ, ਥੋੜ੍ਹਾ ਲੇਟ ਹੋ ਗਿਆ, ਮੈਂ ਫੋਨ ਕੀਤਾ ਉਧਰ, ਉਧਰ ਵੀ ਮਸਲਾ ਚੱਲਦਾ ਆਪਣਾ ਇੱਕ। ਇਸ ਕਰਕੇ ਆਪਣੇ ਜ਼ਿਲ੍ਹਾ ਪ੍ਰਧਾਨ ਆ ਜਾਂ ਬਾਕੀ ਆਗੂ ਆ ਤੁਹਾਡੇ ਨਾਲ ਗੱਲ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਜੀ।
ਹੁਣ।